ਇਸ ਚੀਜ਼ ਤੋਂ ਅਣਜਾਣ ਨੇ, ਉਹਨਾਂ ਦੀ ਗੱਲ ਕਰਦਾ ਹੈ। ਇਤਿਹਾਸਕਾਰ ਲਿਖਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜੰਗ 'ਚ ਜਾਣ ਦੀ ਆਗਿਆ ਦਿੰਦੇ ਨੇ, ਫਿਰ ਚਮਕੌਰ ਦੀ ਗੜ੍ਹੀ 'ਚ ਉਹ ਹੁੰਦਾ ਹੈ, ਕਹਿੰਦੇ ਨੇ ਕਿ ਅਕਾਲ ਪੁਰਖ ਉੱਥੇ ਆਪ ਹਾਜ਼ਰ ਨਾਜ਼ਰ ਹੈ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੰਗੇ ਮੈਦਾਨ ਉਤਰਦਾ ਹੈ, ਫਿਰ ਮੁਗਲਾਂ ਦੀਆਂ ਭਾਜੜਾਂ ਐ ਪੈਂਦੀਆਂ ਨੇ ਜਿਵੇਂ ਕੋਈ ਸ਼ੇਰ ਗਿੱਦੜਾਂ ਦੇ ਝੁੰਡ ਜਾ ਪਵੇ। ਕੀ ਹੁੰਦਾ ਹੈ, ਜ਼ਰਾ ਸੁਣ ਕੇ।
ਖਿੱਚ ਕੇ।
ਕੁੱਬਾ ਮਾਰ ਕੇ ਗੜ੍ਹੀ ਚੋਂ ਸ਼ੇਰ ਯੋਧੇ ਜੁਟ ਪਏ ਮੈਦਾਨ ਵਿੱਚ।
ਨਿਕਲੇ। ਹੋਇਆ।
ਪਲੋ ਪਲੀ ਤੇ ਵਗਾਏ ਵੈਣ ਦਿੱਤੀ ਲੋਥ ਤੇ ਲੋਥ ਸੀ ਕਈ ਸਿੰਘ ਤੇ ਕਈਆਂ ਦੇ ਧੜ ਕਈ ਭੱਜ ਕੇ ਲਾ ਕੇ ਸਿੰਘ ਜੋਸ਼ ਚ ਜੈਕਾਰੇ ਪਏ ਛੱਡਦੇ।
ਖੂਨ ਦੇ। ਚੜਾ। ਤੜਫਦੇ। ਏ ਹਾ, ਏ ਹਾ।
ਐਸੀ ਵਾਢ ਕੀਤੀ ਨਾਲ ਦਿੱਤੇ ਪੂਰਾਂ ਦੇ ਪੂਰ, ਸਿਰ 1.25 ਲੱਖ ਵੈਰੀਆਂ ਦੇ ਗਿਆ ਸੂਰਮਾ ਸ਼ਹੀਦੀਆਂ।
ਤਲਵਾਰ ਦੇ।
ਅਜੇ ਤੱਕ ਚਮਕੌਰ ਕਿਲ੍ਹਾ ਗਿਆ ਸੂਰਮਾ ਜੋ ਯਾਰ ਮੱਧੂ ਸ਼ਾਂਗੀਆ ਜਹਾਨ ਸਾਰਾ ਜਾਣਦਾ ਏ। ਚੱਲਦੀਆਂ ਰਹਿਣ ਵਾਰਾਂ ਤੇਰੀਆਂ।
ਹੋ ਹੋ।
ਹੱਥ ਵਿੱਚ ਖੜ ਮੁੱਛ ਨਾ ਮਰੋੜੀਏ, ਆ ਪੈਸੇ ਪਿੱਛੇ ਲੱਗ ਰਿਸ਼ਤੇ ਨਾ ਤੋੜੀਏ।
ਹੋ ਜਾਤਾਂ ਪਾਤਾਂ ਵੇਖ ਕੇ ਨਾ ਲਾਈਏ ਯਾਰੀਆਂ, ਆ ਡਿੱਗਦੇ ਨੂੰ ਵੇਖ ਮਾਰੀਏ ਨਾ ਤਾੜੀਆਂ।
ਸਾਂਝੇ ਘਰ ਵਿੱਚ ਨੀ ਦੀਵਾਰ ਕਰੀਦੀ।
ਕੀ ਕਹਿੰਦਾ ਹੈ? ਓਏ ਭੈਣ ਦੀ ਸਹੇਲੀ ਦਾ ਨੀ ਟਾਈਮ ਚੱਕੀਦਾ, ਓਏ ਯਾਰੀ 'ਚ ਕਦੇ ਨੀ ਯਾਰ ਵਾਰ ਕਰੀਦੀ।
ਜਦੋਂ ਕਿਸੇ ਇਨਸਾਨ ਨੂੰ, ਕਿਸੇ ਸ਼ਖਸ ਨੂੰ ਤੁਸੀਂ ਆਪਣਾ ਕਹਿ ਦਿੰਦੇ ਹੋ, ਉਹਦੇ ਘਰ ਬਹਿ ਜਾਂਦੇ ਹੋ, ਉਹਦਾ ਖਾ ਲੈਂਦੇ ਹੋ, ਕਦੀ ਉਹਦੀ ਇੱਜ਼ਤ ਨਹੀਂ ਤੱਕੀਦੀ। ਉਹਦੀ ਭੈਣ ਫਿਰ ਆਪਣੀ ਭੈਣ ਹੁੰਦੀ। ਦੁਨੀਆ ਦਾ ਸਭ ਤੋਂ ਵੱਡਾ ਲਾਹਨਤੀ ਇਨਸਾਨ ਉਹ ਹੈ ਜਿਹੜਾ ਯਾਰੀ ਲਾ ਕੇ ਕਿਸੇ ਦੀ ਭੈਣ ਤੱਕਦਾ। ਐਸੀਆਂ ਗੱਲਾਂ ਮੈਂ ਰੋਜ਼ ਸੁਣਦਾ ਹਾਂ ਤੇ ਪੜ੍ਹਦਾ ਹਾਂ, ਮੈਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦਾ ਕਿ ਇਸ ਦੁਨੀਆ 'ਚ ਹੋ ਕੀ ਰਿਹਾ। ਜੀ ਕਰਦਾ ਹੈ ਜਾਂ ਆਪ ਮਰ ਜਾਈਏ ਜਾਂ ਕਿਸੇ ਨੂੰ ਮਾਰ ਦਈਏ, ਕਿ ਐਡਾ ਆਵਾ ਉੱਠ ਗਿਆ ਸਾਡਾ। ਕੀ ਕਹਿੰਦਾ ਹੈ? ਜਰਾ ਸੁਣ ਕੇ। ਸਾਡੇ ਪੰਜਾਬ ਨੂੰ ਕਹਿੰਦੇ ਜੀ ਕੀ ਹੋ ਗਿਆ? ਮੈਂ ਕਿਹਾ ਧਰਨ ਪਈ ਹੈ ਸਾਡੇ ਪੰਜਾਬ ਨੂੰ। ਓਨਾ ਸਾਡਾ ਇਤਿਹਾਸ ਨਹੀਂ ਸੀ, ਓਨੀਆਂ ਜੰਗਾਂ ਨਹੀਂ ਸੀ ਜਿੰਨੇ ਅਸੀਂ ਧਰਨੇ ਲਾ ਛੱਡੇ। ਜੇ ਹੱਕ ਧਰਨਿਆਂ ਨਾਲ ਮਿਲਦੇ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤਲਵਾਰ ਚੁੱਕਣ ਦੀ ਲੋੜ ਨਾ ਪੈਂਦੀ। ਅੱਜ ਕੱਲ੍ਹ ਉਹ ਦੁਨੀਆ ਨਹੀਂ ਰਹਿ ਗਈ। ਸ਼ਾਂਤੀ ਨਾਲ ਗੱਲ ਸੁਣਨ ਵਾਲੀ। ਸਾਨੂੰ ਲੀਡਰਾਂ ਨੇ ਖਾ ਲਿਆ। ਰਾਜਨੀਤੀ ਇੰਨੀ ਮਾੜੀ ਹੈ ਕਿ ਪਿੰਡਾਂ ਦੇ ਵਿੱਚ ਧੜੇ ਬਣ ਗਏ, ਤੇ ਜਦੋਂ ਧੜੇ ਬਣਦੇ ਨੇ ਫਿਰ ਘਰਾਂ 'ਚ ਕੰਧਾਂ ਵੱਜਦੀਆਂ ਨੇ, ਭਾਈ ਭਾਈ ਨਾਲ ਲੜਦਾ ਹੈ। ਕੀ ਕਹਿੰਦਾ ਹੈ? ਓ ਨਸ਼ੇ ਮੁਕਤੀ ਦਾ ਕੈਂਪ ਲਾਇਆ ਮਿੱਤਰੋ।
ਕੀ ਕਹਿੰਦਾ ਹੈ? ਤੇ ਇਕੱਠ ਕੀਤਾ ਭੁੱਕੀ ਵੰਡ ਕੇ,
ਉਹ ਨਸ਼ੇ ਮੁਕਤੀ ਦਾ ਕੈਂਪ ਲਾਇਆ ਈ ਮਿੱਤਰੋ,
ਤੇ ਇਕੱਠ ਕੀਤਾ ਚਿੱਟਾ ਵੰਡ ਕੇ।
ਆਪ ਪਵਾਈ ਜਾਂਦੇ ਨੇ ਲੀਡਰ ਇੱਥੇ ਵੋਟਾਂ, ਉਹ ਇੱਕ ਦੂਜੇ ਨੂੰ ਹੀ ਭੰਡ ਕੇ।
ਓ ਲਈ ਜਾਂਦੇ ਜੇ ਲੀਡਰ ਇੱਥੇ ਵੋਟਾਂ, ਓ ਇੱਕ ਦੂਜੇ ਨੂੰ ਹੀ ਭੰਡ ਕੇ।
ਕਹਿੰਦਾ, ਮੈਂ ਸੋਚਦਾ ਹਾਂ, ਜੇ ਤੁਸੀਂ ਬਾਣੀ ਨੂੰ ਸਮਝਣਾ ਹੈ, ਜੇ ਉਹਦੇ ਅਗਾੜੀ ਝੁਕਣਾ ਹੈ, ਜਿਹਨੂੰ ਆਪਣੇ ਅੰਦਰ ਅਪਣਾਉਣਾ ਹੈ, ਤਾਂ ਆਪਣਾ ਆਪ ਹੀ ਕਾਫੀ ਹੈ। ਨਹੀਂ ਤੇ ਅਗਲਾ ਭਾਵੇਂ ਲੱਖ ਸਮਝਾਵੇ, ਕਿਸੇ ਨੂੰ ਸਮਝ ਨਹੀਂ ਆਉਣੀ, ਜਿੱਡੀ ਮਰਜ਼ੀ ਵਿਆਖਿਆ ਕਰੇ। ਪਿੰਡਾਂ ਵਾਲੇ ਗੁਰੂ ਘਰ ਲੋਕ ਮੱਥਾ ਨਹੀਂ ਟੇਕਣਗੇ, ਹਰ ਸਾਲ ਹਜ਼ੂਰ ਸਾਹਿਬ ਜਾਣਗੇ। ਠੀਕ ਹੈ, ਇੱਕ ਵਾਰੀ ਵੇਖੋ, ਜਾਓ, ਮਹਾਰਾਜ ਦੀ ਕਿਰਪਾ ਹੈ, ਗੁਰੂ ਘਰ ਨੇ। ਪਰ ਜੇ ਬਾਣੀ ਨੂੰ ਸਮਝਣਾ ਹੈ, ਪਹਿਲੋਂ ਆਪਣੇ ਆਪ ਨੂੰ ਸਮਝਣਾ ਪਵੇਗਾ। ਪਿੰਡ ਵਾਲੇ ਗੁਰੂ ਘਰਾਂ 'ਚ ਸਫਾਈ ਨਹੀਂ, ਜਾਲੇ ਲੱਗੇ ਨੇ, ਤੇ ਉੱਥੇ ਅਸੀਂ ਭਾਂਡੇ ਖੋਹ ਖੋਹ ਸੇਵਾ ਕਰਦੇ ਹਾਂ। ਸਾਡੇ ਪਿੰਡ ਦੇ ਵਿੱਚ ਸਿਰਫ ਇੱਕ ਗੁਰੂ ਘਰ ਹੈ ਤੇ ਇੱਕ ਮੜ੍ਹੀ ਹੈ, ਤੇ ਨਿਸ਼ਾਨ ਸਾਹਿਬ ਵੀ ਨੀਲਾ ਹੈ। ਇਹ ਬੜੀ ਡੂੰਘੀ ਗੱਲ ਹੈ, ਸੋਚ ਕੇ ਵੇਖਿਓ। ਹਰ ਪਿੰਡ 'ਚ ਇਦਾਂ ਹੋਣਾ ਚਾਹੀਦਾ। ਤੇ ਹੁਣ ਸਾਡੇ ਮਾਝੇ ਦੇ ਵਿੱਚ ਹੀ ਕਈ ਪਿੰਡ ਨੇ, ਜੇ 40 ਪੱਤੀਆਂ ਤੇ 40 ਗੁਰੂ ਘਰ ਨੇ। ਇੱਥੇ ਬਾਬੇ ਨਾਨਕ ਨੂੰ ਆਣ ਕੇ ਅਸੀਂ ਝੂਠਿਆਂ ਕਰ ਦਿੰਦੇ ਹਾਂ। ਕੀ ਕਹਿੰਦਾ ਹੈ? ਡੇਰਾਵਾਦ ਕਿੱਦਾਂ ਪੈਦਾ ਹੁੰਦਾ ਹੈ? ਅਸੀਂ ਖੁਦ ਕਰਦੇ ਹਾਂ। ਉਹ ਕਾਲੇ ਕੁੱਤੇ ਨੂੰ ਰਜਾ ਕੇ ਪਾਸੇ ਪੈ ਗਈ,
ਨਾ ਬੱਚਿਆਂ ਦੇ ਵੱਲ ਝਾਕਦੀ।
ਕਿਸੇ ਪੰਡਤ ਨੇ ਕਿਹਾ ਬੀਬੀ ਨੂੰ ਕਿ ਬੀਬੀ, ਕਾਲੇ ਕੁੱਤੇ ਨੂੰ ਰੋਟੀ ਪਾਇਆ ਕਰ, ਤੇਰੇ ਕੰਮ ਸਿੱਧੇ ਹੋ ਜਾਣਗੇ। ਤੇ ਬੀਬੀ ਕਾਲੇ ਕੁੱਤੇ ਦੇ ਮਗਰ ਮਗਰ ਭੱਜੀ ਫਿਰਦੀ ਏ ਭੋਜਨ ਲੈ ਕੇ। ਤੇ ਮੁੰਡੇ ਵਿਚਾਰੇ ਗਾਲਾਂ ਕੱਢਣ ਡਏ ਨੇ ਬੱਚੇ ਕਿ ਬੀਬੀ, ਸਾਨੂੰ ਵੀ ਰੋਟੀ ਲਾਹ ਕੇ ਦੇ ਦੇ। ਕਹਿੰਦੀ, ਮਰ ਜਾਓ, ਖਲੋ ਜਾਓ, ਪਹਿਲਾਂ ਬਾਬਾ ਤੇ ਮਨਾ ਲਈਏ।
ਘਰ ਸੱਸ ਚੀਜ਼ ਮੰਗ ਲੈ ਤਾਂ ਵੱਟ ਕੇ ਕੋਈ ਚੀਜ਼ ਛੱਡ ਦਿੰਦੀ ਹੈ, ਤੇ ਗੁਰੂ ਘਰ ਜੇ ਅਸੀਂ ਜਾਂਦੇ ਆ ਤਾਂ ਸਾਨੂੰ ਉਹਦੀਆਂ ਗੱਲਾਂ ਸਮਝਣੀਆਂ ਪੈਣੀਆਂ ਨੇ। ਸਾਡੇ ਘਰ ਦੇ ਵਿੱਚ ਹੀ ਰੱਬ ਬੈਠਾ ਹੈ। ਮਾਪਿਆਂ ਨਾਲੋਂ ਵੱਡਾ ਰੱਬ ਕਿਹੜਾ ਜਿਹਨੇ ਜਨਮ ਦਿੱਤਾ? ਕਹਿੰਦਾ, ਉਹ ਕਾਲੇ ਕੁੱਤੇ ਨੂੰ ਰਜਾ ਕੇ ਪਾਸੇ ਪੈ ਗਈ,
ਨਾ ਬੱਚਿਆਂ ਦੇ ਵੱਲ ਝਾਕਦੀ।
ਉਹ ਕਾਲੇ ਕੁੱਤੇ ਨੂੰ ਰਜਾ ਕੇ ਪਾਸੇ ਪੈ ਗਈ,
ਨਾ ਬੱਚਿਆਂ ਦੇ ਵੱਲ ਝਾਕਦੀ।
ਆ ਜਿਹੜੀ ਧੋਂਦੀ ਨਾ ਗਲਾਸ ਘਰੇ ਮਿੱਤਰੋ, ਓਏ ਡੇਰੇ ਤੇ ਕੜਾਹੇ ਮਾਂਜਦੀ।
ਆ ਜਿਹੜੀ ਧੋਂਦੀ ਨਾ ਗਲਾਸ ਘਰੇ ਮਿੱਤਰੋ, ਓਏ ਡੇਰੇ ਤੇ ਕੜਾਹੇ ਮਾਂਜਦੀ।
ਉੱਥੇ ਕਿਤੇ ਬਾਬਾ ਕਹਿ ਦੇ ਨਾ ਕਿ ਭਗਤੋ, ਅੱਜ 100 ਕਿੱਲੇ ਨਰਮਾ ਵੱਢਣਾ ਹੈ, ਤੇ ਭਗਤ ਭਾਵੇਂ ਸ਼ਹੀਦ ਹੋ ਜਾਣ ਪਰ ਨਰਮਾ ਵੱਢ ਕੇ ਰਹਿਣਾ। ਤੇ ਜਦੋਂ ਮਹਾਰਾਜ ਨੇ ਆਪਣਾ ਪਰਿਵਾਰ ਵਾਰ ਦਿੱਤਾ ਹੈ, ਤੇ ਉਹਨੇ ਕਿਹਾ ਕਿ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਉਹਦੀ ਤੇ ਅਸੀਂ ਮੰਨੀ ਨਹੀਂ। ਕੀ ਕਹਿੰਦਾ? ਉਹ ਪੁੱਤ ਨਾ ਜਦ ਫਰਜ਼ ਪਛਾਣੇ,
ਧੀ ਵੀ ਜਦ ਲੈ ਜਾਏ ਥਾਣੇ।
ਬੰਨ੍ਹ ਕੇ। ਪਰਿਆਂ ਪੰਚਾਇਤਾਂ 'ਚ ਬਹਿਣ ਵਾਲਾ ਇਨਸਾਨ, ਮੇਰੀ ਗੱਲ ਸੁਣਿਓ, ਇਹ ਗੱਲਾਂ ਸੁਣਨ ਵਾਲੀਆਂ ਨੇ, ਕੋਈ ਸਾਡਾ ਸ਼ੌਂਕ ਨਹੀਂ, ਇਹ ਸਾਡਾ ਫਰਜ਼ ਹੈ ਸਾਡੇ ਪੰਜਾਬ ਪ੍ਰਤੀ ਜੋ ਮੈਂ ਤੁਹਾਡੇ ਨਾਲ ਸਟੇਜਾਂ ਤੇ ਗੱਲਾਂ ਕਰਦਾ। ਕਹਿੰਦਾ, ਪਰਿਆਂ ਪੰਚਾਇਤਾਂ 'ਚ ਬਹਿਣ ਵਾਲਾ ਇਨਸਾਨ, ਦੁਨੀਆ ਦੇ ਫੈਸਲੇ ਕਰਾਉਣ ਵਾਲਾ ਬੰਦਾ, ਉਹ ਮਰਦ ਜਿਹੜਾ ਦੁਨੀਆ 'ਚ ਖਰਲ ਕੀਤਾ ਇਨਸਾਨ ਹੈ, ਜਿਹਦੇ ਨਾਲ ਜੱਜ ਵੀ ਗੱਲ ਕਰਨ ਤੋਂ ਗੁਰੇਜ਼ ਕਰਦੇ ਨੇ, ਉਹਦੀ ਧੌਣ ਕੌਣ ਝੁਕਾਉਂਦੀ ਹੈ? ਉਹਦੀ ਔਲਾਦ। ਪਰਿਆਂ ਪੰਚਾਇਤਾਂ 'ਚ ਬਹਿਣ ਜੋਗਾ ਨਹੀਂ ਛੱਡਦੀ ਕੌਣ ਹੈ? ਉਹਦੀ ਔਲਾਦ। ਕਿੱਦਾਂ ਸਿਰ ਝੁਕਾਉਂਦੀ ਹੈ, ਕਿੱਦਾਂ ਨੀਵੀਆਂ ਪਵਾਉਂਦੀ ਹੈ। ਉਹ ਪੁੱਤ ਨਾ ਜਦ ਫਰਜ਼ ਪਛਾਣੇ,
ਧੀ ਵੀ ਜਦ ਲੈ ਜਾਏ ਥਾਣੇ।
ਉਹ ਪੁੱਤ ਨਾ ਜਦ ਫਰਜ਼ ਪਛਾਣੇ,
ਧੀ ਵੀ ਜਦ ਲੈ ਜਾਏ ਥਾਣੇ।
ਬਾਪੂ ਫਿਰ ਮੰਨ ਕੇ ਭਾਣੇ।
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 ਅੱਖਾਂ ਨੂੰ ਭਰ ਜਾਂਦਾ,
ਉਦੋਂ ਫਿਰ ਬੰਦਾ ਲੋਕੋ ਜਿਉਂਦੇ ਜੀ ਮਰ ਜਾਂਦਾ।
ਉਦੋਂ ਫਿਰ ਬੰਦਾ ਲੋਕੋ, ਉਹ ਜਿਉਂਦੇ ਜੀ ਮਰ ਜਾਂਦਾ।
ਬੰਦਾ ਲੋਕੋ।
ਕਿ ਭਾਊ ਗਾਉਂਦਾ ਘੱਟ ਤੇ ਗੱਲਾਂ ਜ਼ਿਆਦੀਆਂ।
ਉਹ ਪੁੱਤਰ ਵੀ ਘਰੋਂ ਧੱਕੇ ਮਾਰੇ।
ਓਏ ਮਿੱਤਰੋ, ਜਦ ਬੁੱਢੇ ਵਾਰੇ
ਆ ਪੁੱਤ ਵੀ ਘਰੋਂ ਧੱਕੇ ਮਾਰੇ,
ਦੇਵੇ ਨਾ ਕੋਈ ਸਹਾਰੇ।
ਦੇਂਦਾ ਨਹੀਂ ਕੋਈ ਸਹਾਰੇ।
ਦੇਵੇ ਨਾ ਕੋਈ ਸਹਾਰੇ।
ਦੇਂਦਾ ਨਹੀਂ ਕੋਈ ਸਹਾਰੇ।
ਆ ਜਿਹੜੇ ਵੀ ਦਰ ਜਾਂਦਾ,
ਉਦੋਂ ਫਿਰ ਬੰਦਾ ਲੋਕੋ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਲੋਕੋ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਲੋਕੋ।
ਸੁਣ ਬਾਹਰੋਂ ਕਾਲੇ,
ਬਾਪੂ ਫਿਰ ਮੁੱਛ ਨਾ ਚਾੜ੍ਹੇ।
ਓ ਪੁੱਤ ਦਿਸਣ ਬਾਹਰੋਂ ਕਾਲੇ,
ਆ ਬੰਦਾ ਫਿਰ ਮੁੱਛ ਨਾ ਚਾੜ੍ਹੇ।
ਬੋਲੀ ਕੋਈ ਸੱਥ ਚ ਮਾਰੇ।
ਮਿਹਣਾ ਕੋਈ ਸੱਥ ਚ ਮਾਰੇ।
ਬੋਲੀ ਕੋਈ ਸੱਥ ਚ ਮਾਰੇ।
ਤਾਅਨਾ ਕੋਈ ਸੱਥ ਚ ਮਾਰੇ।
ਆ ਸੀਨੇ ਸੱਪ ਲੜ ਜਾਂਦਾ,
ਉਦੋਂ ਫਿਰ ਬੰਦਾ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਲੋਕੋ ਜਿਉਂਦੇ ਜੀ ਮਰ ਜਾਂਦਾ। ਉਦੋਂ ਫਿਰ ਬੰਦਾ ਲੋਕੋ।